ਕੀ ਨਾਮ ਹੈ ਤੁਹਾਡਾ?
ਵੀਰੂ ਜੀ।
ਕੀ ਕੰਮ ਕਰਦੇ ਹੋ?
ਕਬਾੜ ਦਾ ਜੀ।
ਠੀਕ ਹੈ, ਕਿਵੇਂ ਦੇਖਦੇ ਹੋ ਖਨੌਰੀ ਬਾਰਡਰ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਹੈ?
ਹਾਂ, ਨਾਲੇ ਕਿਸਾਨਾਂ ਦੇ ਜੀ ਰੋਟੀ ਟੁਕਾ ਲਾ ਲਿਆ ਜੀ, ਨਾਲੇ ਆਪਣੇ ਕਬਾੜ ਦਾ ਕੰਮ ਕਰ ਲੈਂਦੇ ਆ।
ਠੀਕ ਹੈ,
400 400-500 ਰੁਪਇਆ ਲੈ ਕੇ ਜਾਂਦੇ ਆ ਜੀ ਕਬਾੜ ਦਾ ਚੱਕ ਕੇ ਲਾ ਰਹੇ ਆਪਣੇ।
ਠੀਕ ਹੈ।
ਰੋਕਦੇ ਰਸਤਾ ਨਹੀਂ ਹੈਗੇ ਤੁਹਾਨੂੰ ਕਿਸਾਨ?
ਹਾਂ ਹਾਂ, ਨਾ ਨਾ ਨਾ, ਕੋਈ ਰੋਕ ਟੋਕ ਨਹੀਂ ਜੀ।
ਨਾ ਨਾ, ਸਾਨੂੰ ਤਾਂ ਬੋਤਲਾਂ ਵੀ ਦੇ ਦਿੰਦੇ ਨੇ, ਬੱਚਿਆਂ ਨੂੰ ਵੀ ਦੇ ਦਿੰਦੇ ਨੇ, ਰੋਟੀ ਦੇ ਦਿੰਦੇ।
ਹਾਂਜੀ,
ਕੋਈ ਰੋਕ ਟੋਕ ਨਹੀਂ ਹੈਗੀ, ਰੋਟੀ ਟੁੱਕ, ਚਾਰਾ ਪਾਣੀ ਸਾਰਾ ਕੁਝ ਹੀ ਚੱਲਦਾ ਜੀ ਇਹਨਾਂ ਦੇ ਕਿਸਾਨਾਂ ਦੇ ਹੱਥ।
ਨਾਲੇ ਲੰਗਰ ਛਕਾਉਂਦੇ, ਨਾਲੇ ਕਹਿੰਦੇ ਵੀ ਕਬਾੜ ਚੱਕੋ।
ਹਾਂਜੀ ਹਾਂ, ਕਬਾੜ ਚੱਕੋ ਜੀ।
ਠੀਕ ਹੈ, ਤੋਂ ਕਬਾੜ ਜਦੋਂ ਤੁਸੀਂ ਵੇਚਦੇ ਹੋ, ਕਿੰਨੀ ਦਿਹਾੜੀ ਬਣ ਜਾਂਦੀ ਤੁਹਾਡੀ
ਇਹ ਬਣ ਜਾਂਦੀ ਜੀ 400-500 ਰੁਪਏ ਦੀ ਦਿਹਾੜੀ ਬਣ ਜਾਂਦੀ ਜੀ।
ਰੋਜ਼ ਦੀ?
ਹਾਂਜੀ।
ਠੀਕ ਹੈ, ਸੋ ਕਿਵੇਂ ਦੇਖਦੇ ਹੋ ਜਿਹੜੇ ਲੋਕ ਕਹਿੰਦੇ ਨੇ ਵੀ ਅੰਦੋਲਨ ਕਰਕੇ ਆਮ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ?
ਨਹੀਂ ਜੀ ਨਹੀਂ, ਕੋਈ ਨਹੀਂ ਹੁੰਦੀ ਪਰੇਸ਼ਾਨੀ, ਕੋਈ ਨਹੀਂ ਜੀ। ਹਾਂ,
ਸਗੋਂ ਤੁਹਾਡਾ ਘਰ ਚੱਲ ਰਿਹਾ
ਘਰ ਚੱਲਦਾ ਜੀ ਸਹੀ ਨਾਲ, ਇੱਥੋਂ ਰੋਟੀ ਟੁੱਕ ਸਾਰਾ। ਹਾਂ, ਚਾਹ ਪਾਣੀ ਵੀ ਲੈ ਜਾਂਦੇ ਜੀ ਜਵਾਕਾਂ ਵਾਸਤੇ।
ਜੀ।
ਸਾਡਾ ਕਬਾੜ ਦਾ ਕੰਮ ਵੀ ਸਹੀ ਚੱਲਦਾ ਜੀ।
ਜਿੰਨਾ ਸਮੇਂ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ, ਕੋਈ ਰੋਟੀ ਦੀ ਘਾਟ ਤਾਂ ਨਹੀਂ ਆ ਰਹੀ?
ਹਾਂ, ਨਹੀਂ ਜੀ ਨਹੀਂ, ਕੋਈ ਘਾਟ ਨਹੀਂ ਜੀ।
ਇੱਥੇ ਵਧੀਆ ਰੋਟੀ ਮਿਲਦੀ ਹੈ?
ਹਾਂ ਜੀ ਹਾਂ।
ਜੀ, ਕੀ ਨਾਮ ਹੈ ਆਪਕਾ?
ਕਿਰਨਾ।
ਠੀਕ ਹੈ, ਕਿਵੇਂ ਦੇਖਦੇ ਹੋ ਕਿਸਾਨੀ ਅੰਦੋਲਨ ਚੱਲ ਰਿਹਾ, ਤੁਸੀਂ ਲੰਗਰ?
ਹਾਂ, ਲੰਗਰ ਪਾਣੀ ਸਹੀ ਚੱਲ ਰਿਹਾ, ਰੋਟੀ ਪਾਣੀ ਲੈ ਜਾਂਦੇ ਹਾਂ, ਕਬਾੜ ਕਬਾੜ ਠੱਗ ਲੈਂਦੇ ਹਾਂ, ਬੋਤਲ ਸੋਤਲ।
ਠੀਕ ਹੈ, ਕੋਈ ਰੋਕ ਟੋਕ?
ਹਾਂ, ਨਾ ਕੋਈ ਰੋਕ ਟੋਕ ਨਹੀਂ ਹੈਗੀ, ਰੋਟੀ ਪਾਣੀ ਸਾਰੇ ਸਹੀ ਦਿੰਦੇ ਨੇ, ਲਗਾਤਾਰ ਰੋਟੀ ਪਾਣੀ ਲੈ ਜਾਂਦੇ ਹਾਂ।
ਕੋਈ ਜ਼ਿਮੀਂਦਾਰ ਤੁਹਾਨੂੰ ਕੋਈ ਬੋਲਦਾ ਤਾਂ ਨਹੀਂ?
ਨਾ ਟੋਕਦਾ ਨਹੀਂ।
ਨਾ ਜੀ, ਕੋਈ ਨਹੀਂ ਬੋਲਦਾ ਟੋਲਦਾ ਜੀ।
ਜੋ ਮਰਜ਼ੀ ਖਾਓ ਪੀਓ।
ਹਾਂ, ਸਗੋਂ ਬਾਲਕਾਂ ਵਾਸਤੇ, ਜਵਾਕਾਂ ਵਾਸਤੇ
ਹਾਂਜੀ ਹਾਂ।
ਤੁਸੀਂ ਕਿਸਾਨਾਂ ਦੇ
ਵੀ ਲੈ ਜਾਂਦੇ ਹਾਂ ਰੋਟੀ ਪਾਣੀ।
ਕਿਵੇਂ ਦੇਖਦੇ ਹੋ,
ਨਾਲ ਹੋ? ਤੁਸੀਂ ਕਿਸਾਨਾਂ ਦੇ ਨਾਲ ਹੋ?
ਹਾਂ ਹਾਂ, ਨਾਲ ਆ।
ਹਾਂ, ਕਿਸਾਨਾਂ ਦੇ ਨਾਲ ਜੀ।
ਕਿਵੇਂ ਦੇਖਦੇ ਹੋ ਜਿਹੜੇ ਕਹਿੰਦੇ ਨੇ ਇਹਦੇ ਅੰਦੋਲਨ ਕਰਕੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ, ਤੁਹਾਨੂੰ ਕੋਈ?
ਨਹੀਂ ਜੀ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ।
ਨਾ ਨਾ, ਪਰੇਸ਼ਾਨੀ ਕੁਛ ਵੀ ਨਹੀਂ ਹੈਗੀ।
ਬੱਚੇ ਵਾਸਤੇ ਰੋਟੀ ਦੇ।
ਹਾਂਜੀ ਹਾਂ।
ਹਾਂ, ਛੋਟੇ ਛੋਟੇ ਬੱਚੇ ਨੇ, ਰੋਟੀ ਪਾਣੀ ਲੈ ਜਾਂਦੇ ਬਾਲਕਾਂ ਇਸ ਤਰ੍ਹਾਂ।
ਬਿਲਕੁਲ ਨਹੀਂ ਰੋਕਦੇ ਜਿੰਨਾ।
ਨਾ, ਕੁਛ ਵੀ ਨਹੀਂ ਰੋਕਦੇ ਟੋਕਦੇ, ਬੋਤਲਾਂ ਸਗੋਂ ਆਪਣੇ ਆਪ ਦਿੰਦੇ ਨੇ ਚੱਕਣੇ।
ਨਾ ਜੀ ਨਾ, ਕੋਈ ਨਹੀਂ ਰੋਕਦੇ ਜੀ।
ਕਿੰਨੀ ਦਿਹਾੜੀ ਬਣਾ ਲੈਂਦੇ ਹੋ ਫਿਰ ਇਹ?
ਬਣ ਜਾਂਦੀ ਹੈ 400-500 ਰੁਪਏ ਦੀ।
ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਗਰੋਸ਼ਨ ਸਿੰਘ ਜੀ, ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ।
ਬਾਪੂ ਜੀ,
ਸਿੱਧੂਪੁਰ ਯੂਨੀਅਨ ਨਾਲ ਸਹਿਮਤ ਹਾਂ ਮੈਂ, ਉਹਦੇ ਨਾਲ ਆਇਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਗਰੀਬ ਪਰਿਵਾਰ ਹੈਗਾ ਹੈ, ਨਾਲੇ ਲੰਗਰ ਛਕਦਾ, ਨਾਲੇ ਇਹ ਤੋਂ ਕਬਾੜ ਦਾ ਸਮਾਨ ਵੀ ਚੱਕ ਕੇ ਲੈ ਕੇ ਜਾਂਦਾ, ਤਾਂ ਘਰ ਰੋਜ਼ੀ ਰੋਟੀ ਵੀ ਚੱਲਦੀ ਹੈ?
ਇਹ ਸਾਡੇ ਗੁਰੂਆਂ ਨੇ ਸਿਖਾਇਆ ਜੀ ਸਾਨੂੰ ਪਹਿਲਾਂ ਤੋਂ ਵੀ ਗਰੀਬ ਦੀ ਹਮਾਇਤ ਕਰਨੀ ਤੇ ਅੱਤਿਆਚਾਰ ਦੇ ਵਿਰੁੱਧ ਲੜਨਾ। ਇਹਦਾ ਪਹਿਲਾਂ ਵੀ ਸੀਗੋ ਦਿੱਲੀ ਗਏ ਸੀ, ਜਦੋਂ ਅਸੀਂ ਦਿੱਲੀੋਂ ਧਰਨਾ ਚੱਕ ਕੇ ਵਾਪਸ ਆਏ ਹਾਂ ਤੇ ਗਰੀਬ ਸਾਡੇ ਨਾਲ ਰੋਣ ਲੱਗ ਗਏ ਸੀ ਕੋਲੇ ਖੜ ਕੇ, ਬਾਪੂ ਜੀ ਹੁਣ ਸਾਡਾ ਕੀ ਬਣੂ? ਜਦੋਂ ਤੁਸੀਂ ਇੱਥੇ ਜਿੱਥੇ ਬੈਠੇ ਹੋ ਰੋਟੀ ਬਣਾਉਣਾ ਰੋਟੀ ਖਾ ਲੈਣੇ, ਚਾਹ ਬਣਾਉਣੇ ਚਾਹ ਖਾ ਲੈਣੇ, ਕੋਈ ਖੀਰ ਬਣਾਉਣੇ ਖੀਰ ਖਾ ਲੈਣੇ ਆ। ਤੇ ਉਸੇ ਤਰ੍ਹਾਂ ਇਹਨਾਂ ਨੇ ਮੇਰੇ ਵੀਰਾਂ ਨੂੰ ਜਿੱਦੇ ਦੇ ਇੱਥੇ ਆਏ ਆ 13 ਤਰੀਕ ਤੋਂ ਲੈ ਕੇ, ਇਹ ਜੋ ਚੀਜ਼ ਅਸੀਂ ਬਣਾਉਣੇ ਆ ਨਾਲੇ ਆਪ ਖਾਂਦੇ ਆ, ਨਾਲੇ ਇਹਨਾਂ ਨੂੰ ਖਿਲਾਉਂਦੇ ਆ। ਜੋ ਵੀ ਚੀਜ਼ ਇਹਨਾਂ ਦੇ ਕੰਮ ਦੀ ਹੁੰਦੀ ਹੈਗੀ, ਕੋਈ ਬੋਤਲਾਂ ਲਾ ਲਓ ਕੰਚ ਦੀਆਂ, ਚਾਹੇ ਕੋਈ ਹੋਰ ਸਮਾਨ ਹੁੰਦਾ, ਕੋਈ ਪਲਾਸਟਿਕ ਦੀਆਂ ਬੋਤਲਾਂ, ਜੋ ਵੀ ਇਹਨਾਂ ਦੇ ਵਿਕਣ ਵਾਲੀਆਂ ਚੀਜ਼ਾਂ ਹੁੰਦੀਆਂ, ਉਹ ਇਹਨਾਂ ਨੂੰ ਕਹਿੰਦੇ ਆਪਣੇ ਚੱਕ ਕੇ ਲੈ ਜਾਓ, ਵੇਚ ਲਓ, ਖਾਣਾ ਪੀਣਾ ਇੱਥੇ ਲੈ ਜਾਓ, ਤੁਹਾਡੇ ਜਵਾਕ ਘਰੇ ਬੈਠੇ ਉਹਨਾਂ ਨੂੰ ਵੀ ਖਾਣਾ ਪੀਣਾ ਇੱਥੋਂ ਲੈ ਜਾਓ।
ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ।